ਕਾਜੀ ਕੀ ਗੱਲ ਹੈ ਅ ਮੇਰੀ ਮੰਮੀ ਜਾਂਦੇ ਸੀਦਾ ਹੈ ਗੁਰਦਾਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ ਇੱਕ ਨੇ ਚਿੱਟਾ ਰਮਾਲ ਬੰਨਿਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮਾਮ ਦੇ ਪਿੱਛੋਂ ਕੰਨ ਦੋ ਚਪਟਾ ਮਾਰ ਕੇ ਵਾਲੀ ਲਾੜੀ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਕਿਉਂਕਿ ਅਜਹ ਅਜ ਵਾਲੀ ਲਾਲੀ ਕੱਲ ਨੂੰ ਕੋਈ ਵੱਡਾ ਕਾਂਡ ਵੀ ਕਰ ਸਕਦੇ ਇਹਨਾਂ ਨੂੰ ਜਲਦੀ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਜਲਦੀ ਹੋ ਸਕੇ ਜਲਦੀ ਜਲਦੀ ਇਹ ਫੜੇ ਜਾਣ ਵਾਈਫੂ ਭਜਿੰਦਰ ਸਿੰਘ ਪਟਾਕਰਪ ਸਿੰਘ ਦੇ ਵਾਸੀ ਨੇ ਆ ਕੇ ਦੱਸਿਆ ਕਿ ਜਦੋਂ 3:45 ਵਜੇ ਕਲੂਦ ਖੜਦੇ ਲੱਕੇ ਦੇ ਵਿੱਚ ਆਪਣੇ ਨਿੱਜੀ ਕੰਮਾਂ 'ਸੇ ਜਾ ਰਹੇ ਸੀ ਤਾਂ ਪਿੱਛੇ ਦੀ ਤਰਫੋਂ ਦੋ ਨੌਜਵਾਨ ਜਿਹੜੇ ਕਿ ਐਕਟਿਵਰੇ ਸਵਾਰ ਸੀ ਉਹਨਾਂ ਨੇ ਆ ਕੇ ਉਹਨਾਂ ਦੇ ਸੱਜੇ ਕੰਬੀ ਵਾਦੀ ਨੂੰ ਖੋਲਿਆ 24 ਘੰਟੇ ਦੇ ਵਿੱਚ 18 ਸੀਟੂ ਦੇ ਵਿੱਚ ਅਸੀਂ ਮੁਕਦਮਾ ਦਰਜ ਕਰ ਦਿੱਤਾ ਤੇ ਦੋਸ਼ੀ ਦੇ ਪਾਲ ਵਿੱਚ ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਮੈਂ ਆਜ ਦੇ ਮਾਧਿਅਮ ਤੋਂ ਵਿਸ਼ਵਾਸ ਦਿਵਾਉਣਾ ਕਿ ਅਸੀਂ 24 ਘੰਟੇ ਦੇ ਵਿੱਚ ਵਿੱਚ ਇਹਨਾਂ ਦੋਸ਼ੀਆਂ ਨੂੰ ਫੜ ਕੇ ਸੁਲਾਖਾਂ ਦੇ ਪਿੱਛੇ ਸੁੱਟਾਂਗੇ ਤੇ ਕੋਈ ਵੀ ਮਾੜਾ ਅੰਸਰ ਜਿਹੜਾ ਵੀ ਹੈ ਉਹਨੂੰ ਸਿਰੇ ਚੁੱਕ ਦਿੱਤਾ ਜਾਏਗਾ ਧੰਨਵਾਦ